ਲੁਧਿਆਣਾ ਦੀ ਮਸ਼ਹੂਰ ਮਲਹਾਰ ਰੋਡ ਇਸ ਵੇਲੇ ਹੁੱਕਾ ਬਾਰ ਮਸ਼ਹੂਰ ਅ, ਰੋਡ ਦੇ ਨਾਮ ਤੋਂ ਜਾਣੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਚੌਰਸੀਆ ਪਾਨ ਭੰਡਾਰ ਦੀਆਂ ਤਕਰੀਬਨ ਛੇ ਤੋਂ ਵੱਧ ਜਿਹੜੀਆਂ ਮਲਹਾਰ ਰੋਡ ਤੇ ਦੁਕਾਨਾਂ ਨੇ, ਤੇ ਤੁਹਾਨੂੰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਇਹ ਦੁਕਾਨਾਂ ਦੇ ਉੱਪਰ ਜਿਹੜੇ ਚੋਰੀ ਛੁਪੇ ਜਿਹੜੇ ਨੇ ਹੁੱਕੇ ਦੇ ਜਿਹੜੇ ਕਾਰੋਬਾਰ ਵੀ ਕੀਤੇ ਜਾ ਰਹੇ ਨੇ। ਵੱਡੇ ਵੱਡੇ ਰਈਸ ਜਿਹੜੀਆਂ ਇਹ ਦੁਕਾਨਾਂ ਤੋਂ ਹੁੱਕਾ ਆ ਕੇ ਖਰੀਦਦੇ ਨੇ। ਤੇ ਤੁਹਾਨੂੰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਹੁਣ ਇਹਨਾਂ ਦਾ ਜਿਹੜਾ ਕੰਮ ਹੈ ਮਲਹਾਰ ਰੋਡ ਤੇ ਛੋਟੇ ਰੈਸਟੋਰੈਂਟ ਨੇ ਜਾਂ ਜਿਹੜੀਆਂ ਦੁਕਾਨਾਂ ਨੇ, ਉਹ ਹੁਣ ਆਨਲਾਈਨ ਵੀ ਇਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ ਹੈ। ਸਿੱਧੇ ਤੌਰ ਤੇ ਆਨਲਾਈਨ ਇਹਨਾਂ ਨੇ ਕੰਮ ਸ਼ੁਰੂ ਕੀਤਾ, ਜਿਸ ਦੇ ਵਿੱਚ ਇਹਨਾਂ ਨੇ ਪ੍ਰਾਈਜ਼ ਵੀ ਤੈਅ ਕੀਤੇ ਨੇ ਕਿ ਜੇਕਰ ਤੁਸੀਂ ਪੰਦਰਾਂ ਸੌ ਰੁਪਇਆ ਦਿਓਗੇ ਤਾਂ ਪੰਦਰਾਂ ਸੌ ਰੁਪਏ ਦੇ ਵਿੱਚ ਉਹ ਤੁਹਾਨੂੰ ਹੁੱਕਾ ਅ, ਜਿਹੜੀ ਜਗ੍ਹਾ ਤੇ ਤੁਸੀਂ ਕਹੋਗੇ ਉੱਥੇ ਤੁਹਾਨੂੰ ਉਹ ਪਹੁੰਚਾ ਕੇ ਦੇਣਗੇ, ਤੇ ਜੇ ਤੁਹਾਡੇ ਕੋਲ ਜਗ੍ਹਾ ਨਹੀਂ ਹੈ ਹੁੱਕਾ ਪੀਣ ਦੀ ਤਾਂ ਉਹ ਜਗ੍ਹਾ ਵੀ ਅਰੇਂਜ ਕਰਾ ਕੇ ਦੇਣਗੇ, ਕੋਈ ਰੈਸਟੋਰੈਂਟ ਵੀ ਬੁੱਕ ਕਰ ਦੇਣਗੇ, ਪਰ ਉਸ ਦੇ ਲਈ ਤੁਹਾਨੂੰ ਪੱਚੀ ਸੌ ਰੁਪਏ ਖਰਚ ਕਰਨੇ ਪੈਣਗੇ। ਇਸ ਸਮੇਂ ਜਿਹੜਾ ਹੁੱਕੇ ਦਾ ਕੰਮ ਹੈ ਬੜਾ ਤੇਜ਼ੀ ਦੇ ਨਾਲ ਚੱਲ ਰਿਹਾ। ਹੁੱਕਾ ਚੋਰੀ ਛਿਪੇ ਬਾ- ਅ, ਜਿਹੜਾ ਇਹ ਵੇਚਿਆ ਜਾ ਰਿਹਾ, ਜਦ ਕਿ ਪੁਲਿਸ ਪ੍ਰਸ਼ਾਸਨ ਦੀ ਤਰਫੋਂ ਹੁੱਕਾ ਬੈਨ ਕੀਤਾ ਗਿਆ। ਮਗਰ ਮਲਹਾਰ ਰੋਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਛੋਟੇ ਵੱਡੇ ਜਿੰਨੇ ਵੀ ਰੈਸਟੋਰੈਂਟ ਨੇ ਜਾਂ ਜਿੰਨੀਆਂ ਵੀ ਇੱਥੇ ਅ, ਪਾਰਟੀਆਂ ਹੁੰਦੀਆਂ, ਉਹਨਾਂ ਦੇ ਵਿੱਚ ਚੋਰੀ ਛੁਪੇ ਜਿਹੜੀ ਹੁੱਕੇ ਦੀ ਸਪਲਾਈ ਕੀਤੀ ਜਾਂਦੀ ਹੈ। ਤੇ ਤੁਹਾਨੂੰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਛੇੜੀ ਗਈ ਹੈ ਕਿ ਇਹ ਨਸ਼ਾ ਜਿਹੜਾ ਉਸ ਦੀ ਵਰਤੋਂ ਦੇ ਉੱਪਰ ਜਾਂ ਨਸ਼ਾ ਜਿਹੜਾ ਇਸਤੇਮਾਲ ਕਰਦਾ ਹੈ, ਹਾਲਾਂਕਿ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਂਦੀ ਹੈ, ਪਰ ਜਦੋਂ ਇਸ ਤਰ੍ਹਾਂ ਦੇ ਕੇਸਿਸ ਸਾਹਮਣੇ ਆਉਂਦੇ ਨੇ ਕਿ ਜਿਹੜੇ ਚੋਰੀ ਛੁਪਾ ਹੁੱਕਾ ਵੇਚਿਆ ਜਾ ਰਿਹਾ ਹੈ, ਹੁਣ ਦੇਖਣਾ ਇਹ ਹੋਏਗਾ ਕਿ ਸਰਕਾਰ ਇਹਨਾਂ ਦੇ ਉੱਪਰ ਕੀ ਐਕਸ਼ਨ ਲੈਂਦੀ ਹੈ, ਕੀ ਲੁਧਿਆਣਾ ਪ੍ਰਸ਼ਾਸਨ ਇਹਨਾਂ ਦੇ ਉੱਪਰ ਐਕਸ਼ਨ ਲੈਂਦਾ ਹੈ ਕਿ ਜਿਹੜੇ ਹੁਣ ਆਨਲਾਈਨ ਦਾ ਜਿਹੜਾ ਕਾਰੋਬਾਰ ਹੈ, ਜਿਹੜਾ ਹੁਣ ਹੁ- ਹੁੱਕਾ ਇਹਨਾਂ ਨੇ ਵੇਚਣਾ ਸ਼ੁਰੂ ਕਰ ਦਿੱਤਾ, ਇਹਦੇ ਉੱਪਰ ਕੀ ਐਕਸ਼ਨ ਹੁੰਦਾ ਆ।